ਕਬੀਰ ਸੂਤਾ ਕਿਆ ਕਰੇ, ਬੈਠਾ ਰਹੋ ਅਰ ਜਾਗ, ਜਾ ਕੇ ਸੰਗ ਤੇ ਵਿਛੜਾ, ਤਾਹੀ ਕੇ ਸੰਗ ਲਾਗ।
ਜੇ ਲੰਮਾ ਪੈ ਗਿਆ ਤਾਂ ਸੌਂ ਜਾਂਦਾ ਹੁੰਦਾ, ਜੇ ਬੈਠਾ ਰਹੇ ਤਾਂ ਉਂਘ ਸਕਦਾ, ਸੌਂ ਨਹੀਂ ਸਕਦਾ। ਜੇ ਸੌਂ ਜੂ ਤਾਂ ਡਿੱਗੂ। ਬੈਠਾ ਉਂਘ ਤਾਂ ਸਕਦਾ, ਸੌਂ ਨਹੀਂ ਸਕਦਾ ਬਹਿ ਕੇ। ਕਬੀਰ ਸੂਤਾ ਕਿਆ ਕਰੇ, ਦੇਖੋ 30 ਵਾਰ ਸੁੱਤਾ ਫੇਰ ਆ ਗਿਆ। ਬੈਠਾ ਰਹਿ, ਜੇ ਨੀਂਦ ਆਉਂਦੀ ਹੈ ਬੈਠਾ ਰਹਿ ਔਰ ਜਾਗ।
ਅਰ ਜਾਗ।
ਜੇ ਝਪਕੀ ਆਊਗੀ ਉੱਠ ਖੜੇਗਾ ਫਿਰ ਵੀ। ਬੈਠਾ ਰਹਿ ਔਰ ਜਾਗ।
ਜਾ ਕੇ ਸੰਗ ਤੇ ਵਿਛੜਾ, ਤਾਹੀ ਕੇ ਸੰਗ ਲਾਗ।
ਜਾ ਕੇ ਸੰਗ ਤੇ ਵਿਛੜਾ, ਜਿਹਦੇ ਨਾਲੋਂ ਵਿਛੜਿਆ ਹੈ ਉਹਦੇ ਨਾਲ ਜੁੜਿਆ ਰਹਿ, ਉਹਦਾ ਧਿਆਨ ਧਰ ਕੇ ਰੱਖ, ਧਿਆਨ ਰੱਖ ਉਹਦਾ। ਹਾਂਜੀ, ਉਹਦੇ ਸੰਗ ਜੁੜਿਆ ਰਹਿ, ਲੱਗਿਆ ਰਹਿ।
ਤਾਹੀ ਕੇ ਸੰਗ ਲਾਗ। ਕਬੀਰ ਸੰਤ।
ਬੈਠਾ ਹੋਇਆ ਜੁੜਿਆ ਹੋਇਆ, ਲੰਮਾ ਪਿਆ ਸੁੱਤਾ ਪਿਆ। ਸੁਪਨਾ ਆ ਰਿਹਾ ਨਾ। ਹਾਂਜੀ, ਸੁਪਨਾ ਬੈਠੇ ਨੂੰ ਨਹੀਂ ਆਉਂਦਾ ਹੈ, ਬੈਠੇ ਨੂੰ ਉਂਘ ਆ ਸਕਦੀ ਹੈ, ਸੁਪਨਾ ਨਹੀਂ ਆਉਂਦਾ ਹੈ। ਹਾਂਜੀ।